ਅੱਜ ਗੁਰਦਾਸਪੁਰ ਰੋਡ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਨਹਿਰ ਦੇ ਕਿਨਾਰੇ ਇੱਕ ਲਵਾਰਸ ਸਪਲੈਂਡਰ ਮੋਟਰਸਾਈਕਲ ਮਿਲਿਆ ਹੈ। ਸਥਾਨਕ ਲੋਕਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ 2 ਦਿਨਾਂ ਤੋਂ ਇੱਥੇ ਮੋਟਰਸਾਈਕਲ ਖੜ੍ਹਾ ਹੈ, ਜਿਸ ਦੀ ਇਤਲਾਹ ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਦਿੱਤੀ ਗਈ ਅਤੇ ਮੌਕੇ ਤੇ ਪਹੁੰਚੇ ਮੁਲਾਜ਼ਮਾਂ ਨੇ ਮੋਟਰਸਾਈਕਲ ਕਬਜ਼ੇ ਵਿੱਚ ਲੈ ਕੇ ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਲਿਆਂਦਾ ਗਿਆ। ਆਓ ਵੇਖਦੇ ਹਾਂ APJ news Punjab ਦੀ ਵਿਸ਼ੇਸ਼ ਰਿਪੋਰਟ।
ਸਿਮਰਨਜੀਤ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਇੱਥੇ ਨਾਲ ਹੀ ਆ ਸਰਵਿਸ ਸਟੇਸ਼ਨ ਨਹਿਰ ਤੇ।
ਤੇ ਇਹ ਮੋਟਰਸਾਈਕਲ ਕਿੰਨੇ ਦਿਨ ਪਹਿਲੇ ਲੱਗਾ ਸੀ?
ਇਹ ਮੋਟਰਸਾਈਕਲ 2-3 ਦਿਨ ਦਾ ਲੱਗਾ ਇੱਥੇ।
ਅੱਛਾ।
ਹਾਂਜੀ, ਪਤਾ ਨਹੀਂ ਕਿਹਦਾ ਵਾ। ਮੈਂ ਤੇ ਵੇਖਿਆ ਮੋਟਰਸਾਈਕਲ ਕੱਲ੍ਹ ਇੱਥੇ ਤੇ ਮੈਂ ਫਿਰ ਥਾਣੇਦਾਰ ਸਾਹਿਬ ਨੂੰ ਫੋਨ ਕੀਤਾ, ਮੈਂ ਮੋਟਰਸਾਈਕਲ ਲੈ ਜਾਓ ਇੱਥੋਂ, ਕੋਈ ਕੱਲ੍ਹ ਨੂੰ ਗੱਲਬਾਤ ਹੋਵੇ ਸਾਨੂੰ।
ਠੋਕਰ ਰੁਪੜੀ ਗੁਰਦਾਸਪੁਰ ਰੋਡ।
ਤੇ ਕੀ ਜਾਣਕਾਰੀ ਮਿਲੀ ਸੀ ਤੁਹਾਨੂੰ?
ਇਹ ਸਾਨੂੰ ਜਾਣਕਾਰੀ ਲੱਗੀ ਕਿ ਉੱਥੇ ਮੋਟਰਸਾਈਕਲ ਲੱਗਾ ਵਾਰਸ।
ਅੱਛਾ ਜੀ, ਕਿੰਨੇ ਦਿਨਾਂ ਦਾ?
ਇਹ ਨੀ ਸਾਨੂੰ ਪਤਾ, ਸਾਨੂੰ ਹੁਣੇ ਫੋਨ ਪਤਾ ਲੱਗਾ ਜੀ।
ਅੱਛਾ, ਤੇ ਹੁਣ ਕੀ ਕਾਰਵਾਈ ਪਾਈ ਹੈ?
ਅਸੀਂ ਥਾਣੇ ਲੈ ਕੇ ਚੱਲੇ ਜੀ।
ਪਤਾ ਨੀ ਲੱਗਾ ਕਿਹਦਾ ਹੈ?
ਨਹੀਂ ਸਰ।
ਠੀਕ ਹੈ।